ਹਾਂਜੀ, ਮੇਰੇ ਪਰਮ ਸਤਿਕਾਰਯੋਗ ਸਾਰੇ ਰੱਬ ਵਰਗੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵਾਹਿਗੁਰੂ ਮਿਹਰ ਕਰੇ, ਸਾਰੇ ਤੁਸੀਂ ਖੁਸ਼ ਹੋਵੋ। ਸਾਡੇ ਕੋਲੇ Jugnu Jugnu Gamiwala channel ਤੋਂ ਸਾਡੇ ਕੋਲ ਵੀਰ ਪਹੁੰਚੇ, ਜਿਨ੍ਹਾਂ ਦਾ ਮੈਂ ਜੀ ਆਇਆਂ ਕਹਿਣਾ, ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਦਾਸ ਦੀ ਕਲਾ ਨੂੰ ਵੇਖਣ ਵਾਸਤੇ ਆਪਣਾ ਸਮਾਂ ਕੱਢਿਆ।
Gamiwala.
ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੋ ਕਿ ਤੁਹਾਡੇ ਘਰ ਦੇ ਕੂੜੇ ਨੂੰ ਕਿਸ ਤਰ੍ਹਾਂ ਅਸੀਂ ਇੱਕ ਕਲਾ ਦੇ ਵਿੱਚ ਬਦਲਿਆ ਜਾ ਸਕਦਾ ਹੈ, ਜਾਂ ਤੁਹਾਡੇ ਘਰ ਪਿਆ ਹੋਇਆ ਵੇਸਟੇਜ ਮਟੀਰੀਅਲ ਨੂੰ ਕਿਸ ਤਰ੍ਹਾਂ ਆਪਾਂ ਕਲਾ ਦੇ ਵਿੱਚ ਬਦਲ ਸਕਦੇ ਹਾਂ। ਜੋ ਤੁਹਾਡੇ ਘਰ ਕੂੜਾ ਹੈ, ਕੁਆੜ ਹੈ, ਉਹ ਕਈ ਵਾਰੀ ਅਸੀਂ ਕੁਆੜੀਏ ਨੂੰ ਵੇਚ ਲੈਂਦੇ ਹਾਂ। ਉਹਦੇ ਵਿੱਚ ਕਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਘਰ ਵਿੱਚ ਸ਼ਿੰਗਾਰ ਤੌਰ ਤੇ ਲਾ ਸਕਦੇ ਹਾਂ। ਪਰ ਮੈਂ ਤੁਹਾਨੂੰ ਕਹਿੰਦਾ, ਕਦੇ ਵੀ ਜਿਹੜੇ ਪੁਰਾਣੀਆਂ ਵਿਰਸੇ ਦੀਆਂ ਚੀਜ਼ਾਂ ਪਈਆਂ, ਤੁਹਾਨੂੰ ਉਹ ਵੀ ਦਿਖਾਵਾਂਗੇ ਅਸੀਂ, ਪਰ ਤੁਸੀਂ ਕਦੇ ਵੀ ਕਿਸੇ ਚੀਜ਼ ਨੂੰ ਵੇਸਟੇਜ ਨਾ ਜਾਣੋ। ਅੱਜ ਤੁਸੀਂ ਖੜ੍ਹੇ ਹੋ ਪੰਜਾਬ ਦਾ ਅਜੂਬਾ, ਹਿੰਦੁਸਤਾਨ ਦਾ ਅਜੂਬਾ ਰਾਠੀ ਕਲਾ ਕੇਂਦਰ ਦੇ ਵਿੱਚ ਸਾਡੇ ਕੋਲ ਵੀਰ ਆਏ ਨੇ, ਜੋ ਕਿ ਸਾਰੇ ਤੁਸੀਂ ਜਾਣਦੇ ਹੋ ਰਾਠੀ ਨੇ ਤੁਹਾਡੇ ਵੀਰ ਨੇ 14 ਸਾਲ ਆਪਣੇ ਸਮਾਜ ਦੇ ਲਈ ਆਪਣੇ ਜੀਵਨ ਦੇ ਵਿੱਚੋਂ ਹਰ ਸਾਹ ਕਲਾ ਦੇ ਲੇਖੇ ਲਾਇਆ। ਅੱਜ ਮੈਂ ਤੁਹਾਨੂੰ ਦਿਖਾਉਣਾ, ਜਿਹੜੇ ਤੁਸੀਂ ਟਰੈਕਟਰ ਵੇਖ ਰਹੇ, ਤੁਹਾਡੇ ਘਰ ਚੋਂ ਬਣੇ ਆ, ਤੁਹਾਡੇ ਘਰ ਦੇ ਕੂੜੇ ਚੋਂ ਬਣੇ ਆ, ਤੁਹਾਡੇ ਘਰ ਦੇ ਇੱਕ ਮੇਨ ਸੰਦ ਦੇ ਨਾਲੇ ਬਣਾਏ ਗਏ ਨੇ, ਜੋ ਕਿ ਤੁਸੀਂ ਜਿਹੜੀ ਸਬਜ਼ੀ ਕੱਟਣ ਵਾਲੀ ਕਰਦ ਆ ਨਾ, ਉਹਦੇ ਨਾਲ ਇਹ ਟਰੈਕਟਰ ਤਿਆਰ ਕੀਤੇ ਨੇ। ਤੁਹਾਨੂੰ ਕਰਦਾਂ ਵੀ ਅਸੀਂ ਦਿਖਾਵਾਂਗੇ। ਇਹ ਟਰੈਕਟਰ ਜਿਹੜੇ ਤੁਸੀਂ ਵੇਖ ਰਹੇ ਹੋ, ਤੁਸੀਂ ਬਣਾ ਸਕਦੇ ਹੋ, ਤੁਹਾਡੇ ਬੱਚੇ ਬਣਾ ਸਕਦੇ ਟਰੈਕਟਰ। ਜਿਹੜੇ ਤੁਸੀਂ ਵੇਖ ਰਹੇ ਹੋ ਟਰੈਕਟਰ, ਤੁਹਾਡੇ ਬੱਚੇ ਵੀ ਬਣਾ ਸਕਦੇ ਸਾਰੇ ਟਰੈਕਟਰ। ਇਹਦੇ 135 ਦਾ ਮੈਸੀ ਖੜਾ ਜਿਹੜਾ ਤੁਸੀਂ ਵੇਖ ਰਹੇ ਹੋ, ਜੌਂਡੀਅਰ ਖੜਾ, ਪ੍ਰੀਤ ਖੜਾ, ਅਰਜਨ ਖੜਾ, ਉਸ ਤੋਂ ਬਾਅਦ ਫੇਰ ਸੋਨਾਲੀਕਾ ਖੜਾ, ਫਿਰ 3610 ਫੋਰਡ ਖੜਾ, ਫਿਰ ਸੋਨਾਲੀਕਾ, ਫਿਰ 5000 ਹਾਰਸ ਪਾਵਰ ਦਾ ਫੋਰਡ, ਫਿਰ 6600 ਫੋਰਡ। ਇਹ ਫਾਰਮ ਟਰੈਕ ਆ ਗਿਆ, ਉਸ ਤੋਂ ਬਾਅਦ ਨਿਊ ਹਾਲੈਂਡ ਆ ਗਿਆ, 2012 ਦੇ ਵਿੱਚ ਬਣਿਆ ਹੋਇਆ, ਫੇਰ ਫਾਰਮ ਟਰੈਕ, ਉਸ ਤੋਂ 855। ਇਹ ਸਾਰੇ ਟਰੈਕਟਰ ਤੁਹਾਡੇ ਬੱਚੇ ਬਣਾ ਸਕਦੇ, ਤੁਹਾਡੇ ਪੈਰਾਂ 'ਚ ਪਾਉਣ ਵਾਲੀਆਂ ਚੱਪਲਾਂ ਤੋਂ ਤਿਆਰ ਕੀਤੇ ਹੋਏ ਟਰੈਕਟਰ ਨੇ ਜਿਹੜੇ ਤੁਸੀਂ ਵੇਖ ਰਹੇ ਹੋ। ਜਿਵੇਂ ਇਹ ਇੰਜਨ 2013 ਦੇ ਵਿੱਚ ਬਣਾਏ, ਉਸ ਤੋਂ ਬਾਅਦ ਨਵਾਂ ਇੰਜਨ ਬਣਾਇਆ, ਫੀਟਰ ਜਿਹੜੇ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਟਰੈਕਟਰ ਲਾਂਜ, ਉਹ ਲਾਂਜ ਟਰੈਕਟਰ ਉਹ ਜਿਹੜਾ ਸੱਤ ਆਵਾਜ਼ਾਂ ਕੱਢਿਆ ਕਰਦਾ ਸੀ ਇੱਕੋ ਸਲੈਸਰ ਥਾਂ ਤੇ, ਸਲੈਸਰ ਬਦਲਿਆ ਜਾਂਦਾ ਸੀ ਪਰ ਆਵਾਜ਼ਾਂ ਵੱਖ-ਵੱਖ ਕੱਢਦਾ ਹੁੰਦਾ ਸੀ। ਉਸ ਤੋਂ ਡਾਇਮੰਡ 990, ਉਸ ਤੋਂ ਬਾਅਦ ਫੇਰ ਤੁਸੀਂ ਫਿਰ ਬਾਈਲਾਰਸ, ਉਸ ਦੇ ਨਾਲ ਫੋਰਡਸਨ ਮੇਜਰ ਖੜਾ, ਫੇਰ ਤੁਸੀਂ ਵੇਖ ਰਹੇ ਹੋ ਕਿਰਲੋਸਕਰ ਟਰੈਕਟਰ ਬਿਨਾਂ ਪਾਣੀ ਵਾਲਾ, ਬਹੁਤ ਹੀ ਹਾਰਸ ਪਾਵਰ ਦਾ ਟਰੈਕਟਰ ਹੁੰਦਾ ਸੀ। ਉਸ ਤੋਂ DT 14, ਫਿਰ ਬਾਈਲਾਰਸ, ਉਹਦਾ DT 28 ਆਇਆ ਕੰਪਨੀ ਦਾ, ਉਸੇ ਕੰਪਨੀ ਦੇ ਵਿੱਚ 1900 ਵੱਡਾ ਹੈ, 1965-70 ਦੇ ਟਰੈਕਟਰ ਨੇ। ਇਹ 1940 ਦਾ ਫੀਲਡ ਮਾਰਸ਼ਲ ਟਰੈਕਟਰ, ਜਿਹੜਾ ਬਹੁਤ ਜਿੱਦੋ-ਜਹਿਦ ਦੇ ਨਾਲ ਸਟਾਰਟ ਹੁੰਦਾ, ਜਿਹਦੇ ਲਿੰਕਾਂ ਹੈ ਨਹੀਂ ਸੀ, ਪਿੱਛੇ ਦੀ ਚੜ੍ਹਿਆ ਜਾਂਦਾ ਸੀ, ਬਹੁਤ ਹੀ ਪੁਰਾਣਾ ਟਰੈਕਟਰ। ਉਸ ਤੋਂ ਬਾਅਦ 444 ਐਂਟਰ, ਉਸ ਤੋਂ ਬਾਅਦ 380 ਆਸ਼ਾ, ਫਿਰ MT field, ਉਸ ਤੋਂ ਬਾਅਦ ਫਿਰ 585 ਐਂਟਰ, ਫਿਰ 265, ਉਸ ਤੋਂ ਬਾਅਦ ਫਿਰ ਹਿੰਦੁਸਤਾਨ, ਫਿਰ ਨੀਲਾ ਆਸ਼ਾ, ਉਸ ਤੋਂ ਬਾਅਦ ਕਮਾਨੀਆਂ ਵਾਲਾ ਆਸ਼ਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਕੋਲੇ ਆਹ ਟਰੈਕਟਰ ਹੈਗਾ ਨਾ ਕਮਾਨੀਆਂ ਵਾਲਾ, ਕਦੇ ਭੁੱਲ ਕੇ ਨਾ ਵੇਚਿਓ। ਇਹ ਟਰੈਕਟਰ ਦੀ ਅੱਜ ਇੰਨੀ ਕੁ ਡਿਮਾਂਡ ਹੈ, ਬਹੁਤ ਸਾਰੇ ਵੀਰ ਨੇ ਜਿਹੜੇ ਕੁਆੜ ਦੇ ਭਾਅ 'ਚ ਟਰੈਕਟਰ ਵੇਚ ਰਹਿੰਦੇ ਆ। ਇਹ ਟਰੈਕਟਰ 4 ਤੋਂ 5 ਲੱਖ ਦਾ, ਤੁਹਾਡਾ ਇਹ ਟਰੈਕਟਰ ਲੱਭਿਆ ਨਹੀਂ ਆਉਂਦਾ ਕਿਸੇ ਨੂੰ, ਓਰੀਜਨਲ ਸਾਫ਼ ਹੋਵੇ ਜਿਹੜੇ ਵੀਰ ਕੋਲ, ਨੂੰ ਕਦੇ ਵੇਚਣ ਦੀ ਗਲਤੀ ਨਾ ਕਰਿਓ। ਉਸ ਤੋਂ ਬਾਅਦ ਤੁਸੀਂ 1030 ਹਾਰਸ ਪਾਵਰ ਦਾ ਤੁਸੀਂ ਵੇਖ ਰਹੇ ਹੋ ਮੈਸੀ ਟਰੈਕਟਰ 9500 ਮੈਸੀ। ਉਸ ਤੋਂ ਬਾਅਦ ਦਰਿਆਵਾਂ ਤੇ ਚੱਲਣ ਵਾਲਾ ਮੈਸੀ ਬਾਹਰਲਾ ਟਰੈਕਟਰ ਜਿਹੜਾ ਤੁਸੀਂ ਇਹਦੇ ਮਗਰ ਪੱਖਾ ਲੱਗਿਆ 4x4। ਉਸ ਤੋਂ ਬਾਅਦ 7511 ਟਰੈਕਟਰ ਜੋ ਕਿ 911 ਕੰਪਨੀ ਦੇ ਬਹੁਤ ਘੱਟ ਟਰੈਕਟਰ ਆ, 2511। ਫਿਰ ਤੁਸੀਂ ਸਕਾਟ ਵੇਖ ਰਹੇ ਹੋ, ਫਿਰ ਸਕਾਟ 2511, ਉਸ ਤੋਂ ਬਾਅਦ 37 ਦਾ ਸਕਾਟ, ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ 911। ਇਹ ਸਾਰੇ ਟਰੈਕਟਰ ਤੁਸੀਂ ਬਣਾ ਸਕਦੇ ਹੋ, ਤੁਹਾਡੇ ਬੱਚੇ ਬਣਾ ਸਕਦੇ, ਸਾਰਾ ਮਟੀਰੀਅਲ ਤੁਹਾਡੇ ਘਰ ਦੇ ਵਿੱਚ ਆ। ਇਹ ਤੁਸੀਂ ਵੇਖ ਜਿਨ੍ਹਾਂ ਵੀਰਾਂ ਨੇ ਦਾਸ ਦੀ ਕਲਾ ਨੂੰ, ਹਰਪ੍ਰੀਤ ਸਿੰਘ ਜੀ USA, ਉਸ ਤੋਂ ਬਾਅਦ ਸਾਡੇ ਵੀਰ ਬੂਟਾ ਸਿੰਘ ਜੌਹਲ, ਉਹਨਾਂ ਦੇ ਨਾਲ ਖੜ੍ਹੇ ਨੇ ਅਵਤਾਰ ਸਿੰਘ ਜੀ ਸੰਧੂ ਸਾਹਿਬ, ਉਸ ਤੋਂ ਬਾਅਦ ਸਾਡੇ ਵੀਰ ਵਿਸ਼ਾਲ ਓਬਰਾਏ ਜੀ। ਉਸ ਤੋਂ ਬਾਅਦ ਜਿੰਨਾ ਇਹ ਟਰੈਕਟਰ ਜਿਹੜੇ ਤੁਸੀਂ ਵੇਖ ਰਹੇ ਹੋ, ਸਾਰੇ ਵੀਰਾਂ ਨੇ ਸਾਡੇ ਟਰੈਕਟਰਾਂ ਨੂੰ ਆਪਣੇ ਘਰਾਂ ਦੇ ਵਿੱਚ ਸ਼ਿੰਗਾਰ ਬਣਾਇਆ, ਕਿਉਂਕਿ ਹੁਣ ਅਸੀਂ ਬੇਨਤੀ ਕਰਦੇ ਹਾਂ ਵੀ ਕਿਸੇ ਵੀਰ ਨੂੰ ਅਸੀਂ ਟਰੈਕਟਰ ਕੋਈ ਵੀ ਸੇਲ ਨਹੀਂ ਕਰਦੇ, ਕਿਉਂਕਿ ਇਹਨਾਂ ਟਰੈਕਟਰਾਂ ਨੂੰ ਅਸੀਂ ਸਿਰਫ ਸੰਭਾਲ ਕੇ ਹੀ ਰੱਖਿਆ ਹੋਇਆ ਇੱਥੇ, ਤਾਂ ਜੋ ਕਿ ਬੱਚੇ ਤੁਹਾਡੇ ਆਉਣ ਤੇ ਬਣਾਉਣ ਤੇ ਵੇਖਣ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਸਾਡੇ ਦੁਨੀਆ ਦੀ ਮਸ਼ਹੂਰ ਹਸਤੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸਾਹਿਬ ਦੀਆਂ ਯਾਦਾਂ। ਜਦੋਂ ਸਿੱਧੂ ਸਾਹਿਬ ਸਾਡੇ ਕਲਾ ਕੇਂਦਰ 'ਚ ਆਏ ਸੀ, ਉਹਨਾਂ ਨੇ ਇਸ ਟਰੈਕਟਰ ਨੂੰ ਚੱਕਿਆ ਸੀਗਾ। ਇਹ ਟਰੈਕਟਰ ਦੀ ਅੱਜ ਕੀਮਤ ਇੰਨੀ ਹੈ ਕਿ ਸੱਚਮੁੱਚ ਦਾ ਟਰੈਕਟਰ ਆ ਜਾਵੇ ਇਸ ਦੀ ਕੀਮਤ ਦੇ ਬਦਲੇ। ਬਹੁਤ ਸਾਰੇ ਸਾਨੂੰ ਸਿੱਧੂ ਨੂੰ ਪਿਆਰ ਕਰਨ ਵਾਲੇ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਸਾਹਿਬ ਨੂੰ ਪਿਆਰ ਕਰਨ ਵਾਲੇ ਸਾਨੂੰ ਇਸ ਟਰੈਕਟਰ ਨੂੰ ਖਰੀਦਣਾ ਚਾਹੁੰਦੇ, ਪਰ ਅਸੀਂ ਕਦੇ ਵੀ ਕਿਸੇ ਕੀਮਤ 'ਤੇ ਟਰੈਕਟਰ ਨਹੀਂ ਵੇਚਾਂਗੇ। ਇਹ ਸਿੱਧੂ ਦੀਆਂ ਯਾਦਾਂ ਨੇ ਜਿਹੜੀਆਂ ਅਸੀਂ ਹਮੇਸ਼ਾ ਸੰਭਾਲ ਕੇ ਰੱਖਾਂਗੇ। ਇੱਥੇ ਮੈਨੂੰ ਕਹਿ ਰਿਹਾ ਸੀ ਮੈਂ ਦੁਬਾਰਾ ਆਊਂਗਾ, ਪਰ ਦੁਬਾਰਾ ਆਇਆ, ਛੋਟੇ ਪੈਰੇ ਰਾਹੀਂ ਆਇਆ। ਵਾਹਿਗੁਰੂ ਮਿਹਰ ਕਰੇ, ਵੱਡਾ ਹੋ ਕੇ, ਜਵਾਨ ਹੋ ਕੇ ਸਾਡੇ ਕਲਾ ਕੇਂਦਰ 'ਚ ਆਵੇ। ਉਸ ਤੋਂ ਬਾਅਦ ਇਹ ਟਰੈਕਟਰ ਅਸੀਂ ਸਿੱਧੂ ਸਾਹਿਬ ਦੇ ਮਾਪਿਆਂ ਨੂੰ ਭੇਟ ਕਰਕੇ ਆਏ ਸੀਗੇ, ਉਹ ਟਰੈਕਟਰ ਹੈ। ਹੁਣ ਮੈਂ ਤੁਹਾਨੂੰ ਦਿਖਾਉਣਾ ਟਰੈਕਟਰ ਬਣੇ ਕਿਵੇਂ ਨੇ। ਜਿਹੜੇ ਤੁਸੀਂ ਵੇਖ ਰਹੇ ਹੋ ਕਰਦਾਂ, ਇਹਨਾਂ ਕਰਦਾਂ ਨੂੰ ਤੁਹਾਡੇ ਵੀਰ ਨੇ 14 ਸਾਲ ਆਪਣੇ ਹੱਥਾਂ 'ਚ ਖਬੋਇਆ। ਕਿੰਨੀਆਂ ਤਿੱਖੀਆਂ ਕਰਦਾਂ ਹੋਣਗੀਆਂ, ਤੁਸੀਂ ਅੰਦਾਜ਼ਾ ਲਾਓ। ਉਸ ਤੋਂ ਬਾਅਦ ਤੁਸੀਂ ਇਹਨਾਂ ਚੱਪਲਾਂ ਨੂੰ ਵੇਖੋ, ਪੀਸੀਆਂ ਹੋਈਆਂ ਚੱਪਲਾਂ, ਜ਼ਿੰਦਗੀ 'ਚ ਪਹਿਲੀ ਵਾਰੀ ਵੇਖ ਰਹੇ ਹੋ। ਉਸ ਤੋਂ ਬਾਅਦ ਇਹ ਕੁਰਸੀ ਜਿਹਦੇ ਉੱਤੇ ਰਾਤ ਦਾਸ ਨੇ 13 ਸਾਲ ਬੈਠ ਕੇ ਆਪਣਾ ਦਿਨ ਰਾਤ ਇੱਕ ਕਰਕੇ ਭਾਗਾਂ ਵਾਲੀ ਗੱਦੀ ਦੇ ਉੱਤੇ ਬੈਠ ਕੇ ਸਾਰਾ ਕੁਝ ਬਣਾਇਆ। ਕੱਟੀਆਂ ਹੋਈਆਂ ਚੱਪਲਾਂ ਤੁਹਾਨੂੰ ਗਵਾਹੀ ਭਰਦੀਆਂ ਨੇ ਜਿਹੜੀਆਂ ਤੁਸੀਂ ਵੇਖ ਰਹੇ ਹੋ। ਇੱਕ ਇੱਕ ਕੰਕਰ ਤੁਹਾਨੂੰ ਦੱਸ ਰਹੀ ਹੈ ਕਿ ਦਾਸ ਨੇ ਕਿੰਨੀ ਕੁ ਮਿਹਨਤ ਕੀਤੀ ਆ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਦੋਂ ਵੀ ਇੱਥੇ ਆਓ ਤਾਂ ਦਾਸ ਦਾ ਰਾਠੀ ਕਲਾ ਕੇਂਦਰ। ਹਾਂਜੀ ਵੀਰ ਜੀ, ਤੁਹਾਨੂੰ ਕਿੱਦਾਂ ਲੱਗਾ, ਜ਼ਰੂਰ ਦੱਸਿਓ।
ਸਰਦਾਰ ਗੁਰਮੀਤ ਸਿੰਘ ਜੀ, ਬੜੀ ਮਨ ਨੂੰ ਖੁਸ਼ੀ ਹੋਈ, ਕਿਉਂਕਿ ਪੰਜਾਬ ਦੀ ਇੱਕ ਮਹਾਨ ਤੇ ਵੱਖਰੀ ਕਲਾ ਨੂੰ ਤੁਸੀਂ 14 ਸਾਲ ਦੀ ਅਣਥੱਕ ਮਿਹਨਤ ਦੇ ਵਿੱਚ ਘਾਲਣਾ ਦੇ ਨਾਲ ਤੇ ਜਿੱਥੇ ਤੁਸੀਂ ਪਰੋ ਕੇ ਰੱਖਿਆ ਇੱਕ ਗੁਲਦਸਤੇ ਦੀ ਤਰ੍ਹਾਂ, ਅਸੀਂ ਵੇਖ ਕੇ ਤੇ ਮਨ ਨੂੰ ਬੜਾ ਪ੍ਰਸੰਨਤਾ ਹੋਈ, ਬੜੀ ਖੁਸ਼ੀ ਹੋਈ। ਤੇ ਅਸੀਂ ਆਪਦੇ ਚੈਨਲ Jugnu Gamiwala ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ ਦਿੰਦੇ ਹਾਂ। ਇਹ ਕਲਾ ਤੁਹਾਡੇ ਮਨ ਦੇ ਵਿੱਚ ਕਿਵੇਂ ਆਈ, ਇਹ ਵਿਚਾਰ ਕਿਸ ਤਰ੍ਹਾਂ ਆਈ ਜੀ?
ਹਾਂਜੀ, ਇਹ ਕੁਦਰਤੀ ਸੀਗਾ ਜੀ। ਮੈਂ 3 ਕੁ ਸਾਲ ਦਾ ਸੀ ਵੀਰ ਜੀ ਜਦੋਂ ਚੱਪਲਾਂ ਕੱਟਣ ਲੱਗ ਗਿਆ ਸੀਗਾ, ਤੇ ਉਸ ਤੋਂ ਬਾਅਦ ਮਾਲਕ ਦੀ ਕਿਰਪਾ ਹੋਈ, ਫਿਰ ਪੜ੍ਹਨ ਲੱਗਿਆ, ਚੱਪਲਾਂ ਸਕੂਲ 'ਚ ਲਿਜਾਂਦਾ ਰਿਹਾ, ਝੋਲੇ 'ਚ ਲਿਜਾਂਦਾ ਰਿਹਾ।
ਜੀ।
ਤੇ ਅੱਜ ਦਾਤੇ ਦੀ ਕਿਰਪਾ ਨਾਲ ਫਿਰ ਆਪਾਂ 2009 'ਚ ਦੁਬਾਰਾ ਸ਼ੁਰੂ ਕੀਤਾ।
ਜੀ।
ਫਿਰ 2009 ਤੋਂ ਲੈ ਕੇ 2015 ਤੱਕ ਤਾਂ ਮੈਨੂੰ ਵੀ ਨਹੀਂ ਪਤਾ ਸੀਗਾ ਵੀ ਇਹ ਕਲਾ ਹੈ, ਕਿਉਂਕਿ ਮਜ਼ਾਕ ਉਡਾਉਂਦੇ ਰਹੇ ਲੋਕੀ ਤੇ ਮੈਂ ਸਮਝਦਾ ਰਿਹਾ ਵੀ ਤਾਂ ਵਾਕਈ ਚੱਪਲਾਂ ਨੇ। ਪਰ ਜਦੋਂ ਮੈਂ ਚੰਡੀਗੜ੍ਹ ਦੇ ਵਿੱਚ ਗਿਆ, ਫਿਰ ਉੱਥੇ ਵੀਰ ਜੀ ਮੈਨੂੰ ਬਹੁਤ ਉਤਸ਼ਾਹ ਦਿੱਤਾ ਉਹਨਾਂ ਨੇ, ਇਸ ਕਲਾ ਕੇਂਦਰ ਦਾ ਨਾਂ ਰੱਖਿਆ। ਇਹ ਕਲਾ ਕੇਂਦਰ ਬਣਾਉਣ ਦਾ ਮੈਨੂੰ ਉਹਨਾਂ ਨੇ ਟੀਚਾ ਦਿੱਤਾ ਵੀ ਤੁਸੀਂ ਇਸ ਤਰ੍ਹਾਂ ਮਿਊਜ਼ੀਅਮ ਬਣਾਓ, ਇਹਨੂੰ ਵੇਖੂਗੀ ਦੁਨੀਆ। ਅੱਜ ਮੈਂ ਧੰਨਵਾਦ ਕਰਦਾ ਕਿ ਮੈਂ ਕਹਿੰਦਾ ਵੀ ਚੈਨਲਾਂ ਦਾ ਵੀ ਤੇ ਪੱਤਰਕਾਰਾਂ ਦਾ ਵੀ, ਜਿਨ੍ਹਾਂ ਨੇ ਮੇਰੀ ਇਸ ਕਲਾ ਨੂੰ ਦੁਨੀਆ ਦੇ ਹਰ ਕੋਨੇ ਤੱਕ ਪਹੁੰਚਾਇਆ। ਇਹ ਟਰੈਕਟਰ ਆਪਣੇ 30 ਤੋਂ 35 ਕੰਟਰੀਆਂ ਦੇ ਵਿੱਚ, ਵਿਦੇਸ਼ਾਂ 'ਚ ਵੀ ਗਏ।
ਜੀ।
ਅੱਜ ਵੇਖਣ ਵਾਲੀਆਂ ਸੰਗਤਾਂ ਦਾ ਵੀ ਮੈਂ ਕਹਿੰਦਾ ਵੀ ਹੜ੍ਹ ਆਇਆ ਰਹਿੰਦਾ ਸਾਰਾ ਦਿਨ, ਦਾਤਾ ਮਿਹਰ ਕਰੇ। ਇਸ ਤਰ੍ਹਾਂ ਬਣਾਇਆ।
ਪੰਜਾਬੀ ਕਲਾਕਾਰਾਂ ਨੂੰ ਜੀ, ਪੁਰਾਤਨ ਕਲਾਕਾਰਾਂ ਨੂੰ, ਵਿਰਸਾ, ਪੰਜਾਬੀ ਸੱਭਿਆਚਾਰ ਸੰਭਾਲਣ ਵਾਲੇ ਕਲਾਕਾਰਾਂ ਨੂੰ, ਤੇ ਉਹਨਾਂ ਦੀ ਵਿਰਾਸਤ ਨੂੰ ਵੀ ਤੁਸੀਂ ਬੜਾ ਸੁਚੱਜੇ ਤਰੀਕੇ ਨਾਲ ਸੰਭਾਲ ਕੇ ਰੱਖਿਆ ਜੀ।
ਹਾਂ, ਹਾਂ। ਹਾਂ, ਇਹ ਸਾਰੇ।
ਇਹ ਰਾਠੀ ਬੁਰਜ ਕਲਾ ਕੇਂਦਰ, ਗੁਰਮੀਤ ਸਿੰਘ ਜੀ।
ਹਾਂ, ਭਾਈ ਦੇਸੇ ਅੱਡੇ ਦੇ ਉੱਤੇ।
ਉੱਥੇ ਹੀ ਭਾਈ ਦੇਸਾ, ਬਠਿੰਡੇ ਤੋਂ ਜਦੋਂ ਆਪਾਂ ਮਾਨਸਾ ਕੈਂਚੀਆਂ ਨੂੰ ਜਾਂਦੇ ਹਾਂ, ਰਸਤੇ ਦੇ ਵਿੱਚ ਭਾਈ ਦੇਸਾ ਇਹ ਰਾਠੀ ਕਲਾ ਕੇਂਦਰ
ਹਾਂ, ਹਾਂ। ਰੋਡ ਦੇ ਉੱਤੇ ਹੈ, ਬਿਲਕੁਲ ਰੋਡ ਦੇ ਉੱਤੇ। ਫ੍ਰੀ ਹੈ, ਜਦੋਂ ਮਰਜ਼ੀ ਆ ਕੇ ਵੇਖੋ, ਬੱਚਿਆਂ ਨੂੰ ਦਿਖਾਓ, ਜਿਵੇਂ ਛੁੱਟੀਆਂ ਨੇ ਹੁਣ, ਛੁੱਟੀਆਂ ਦੇ, ਹਾਂ।
ਗੁਰਮੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਲਈ ਸਮਾਂ ਕੱਢਿਆ।
ਤੁਹਾਡਾ ਵੀ ਬਹੁਤ ਧੰਨਵਾਦ।
ਤੇ ਚੈਨਲ ਲਈ ਖੁਸ਼ੀ ਵਾਲੀ ਗੱਲ ਹੈ ਕਿ ਅਸੀਂ ਇਸ ਸੱਭਿਆਚਾਰ ਦੀ ਅਨੋਖੀ ਜਿਹੀ ਮਿਸਾਲ ਨੂੰ ਅੱਜ ਆਪਣੇ ਚੈਨਲ ਦੇ ਜ਼ਰੀਏ ਲੋਕਾਂ ਨੂੰ ਦਿਖਾਉਣ ਦਾ ਯਤਨ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਹਾਂਜੀ ਵੀਰ ਜੀ, ਆਪਣੇ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਉਮੀਦ ਕਰਦੇ ਹਾਂ ਬਾਈ ਜੀ, ਜਿੰਨੇ ਵੀ ਆਪਣੇ ਬੱਚਿਆਂ ਨੂੰ ਹੁਣ ਛੁੱਟੀਆਂ ਨੇ, ਜਿਹੜੇ ਸਕੂਲਾਂ ਦੇ ਵਿੱਚੋਂ ਹੁਣ ਲਗਭਗ ਛੁੱਟੀਆਂ ਨੇ, ਆਪਣੇ ਬੱਚਿਆਂ ਨੂੰ ਇਸ ਜਗ੍ਹਾ ਤੇ ਜ਼ਰੂਰ ਲੈ ਕੇ ਆਓ, ਤਾਂ ਕਿ ਜਿਹੜੀਆਂ ਵੀ ਚੀਜ਼ਾਂ ਨੇਗੀਆਂ ਇੱਥੇ ਆ ਕੇ ਦੇਖਣ, ਇਹ ਆਪਣੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਨੇ। ਉਹਨਾਂ ਦੀ ਜਿਹੜੀ ਮਿਹਨਤ ਹੈ ਉਹਨੂੰ ਇੱਥੇ ਦਿਖਾਓ ਤਾਂ ਕਿ ਆਪਣੇ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਆਪਣਾ ਸੱਭਿਆਚਾਰ ਕੀ ਸੀਗਾ ਤੇ ਆਪਾਂ ਉਹਨਾਂ ਨੂੰ ਕੋਸ਼ਿਸ਼ ਕਰੀਏ ਵੀ ਇਹਨਾਂ ਨਾਲ ਜੋੜੀਏ। ਇੱਧਰਲੇ ਪਾਸੇ ਆਹ ਸਾਰੀਆਂ ਜਿਹੜੀਆਂ ਫੋਟੋਆਂ ਬਾਈ ਜੀ ਨੇ ਬਣਾਈਆਂ ਹੋਈਆਂ ਨੇਗੀਆਂ, ਇਹ ਸਾਰੀ ਇੱਕ ਵਾਰ ਬਾਈ ਜੀ ਝਾਤ
ਹਾਂਜੀ, ਹਾਂਜੀ, ਹਾਂਜੀ ਵੀਰੋ, ਇਹ ਨਾ ਇੱਥੇ ਕਲਾ ਕੇਂਦਰ ਦੇ ਵਿੱਚ ਕੇਵਲ ਟਰੈਕਟਰ ਨਹੀਂ ਹੈਗੇ। ਅਸੀਂ ਚਾਹੁੰਦੇ ਸੀ ਵੀਡੀਓ ਵੱਡੀ ਹੋ ਜਾਊਗੀ, ਅਸੀਂ ਦੂਸਰੀ ਵੀਡੀਓ 'ਚ ਇਹਨਾਂ ਨੂੰ ਪਾਵਾਂਗੇ, ਪਰ ਹੁਣ ਅਸੀਂ ਤੁਹਾਨੂੰ ਨਾਲ ਹੀ ਇਸ ਕਲਾ ਕੇਂਦਰ ਦੇ ਵਿੱਚ ਇਸ ਵੀਡੀਓ ਦੇ ਨਾਲ ਜੋੜ ਦਿੰਦੇ ਹਾਂ। ਜੋ ਕਿ ਤੁਸੀਂ ਵੀਰੋ, ਪਹਿਲਾਂ ਅਸੀਂ ਟ੍ਰੈਫਿਕ ਚੌਂਕ ਬਣਾਇਆ, ਤੁਹਾਡੇ ਬੱਚਿਆਂ ਨੂੰ ਇੱਥੇ ਆ ਕੇ ਚੌਂਕ ਬਾਰੇ ਪਤਾ ਲੱਗੇ ਵੀ ਟ੍ਰੈਫਿਕ ਚੌਂਕ ਦੇ ਵਿੱਚ ਸਾਨੂੰ ਹਰ ਬੱਤੀ ਦੇ ਨਿਯਮ ਫੋਲੋ ਕਰਨੇ ਚਾਹੀਦੇ ਆ। ਉਸ ਤੋਂ ਤੁਹਾਡੇ ਬੱਚਿਆਂ ਨੂੰ ਗੇਮਾਂ ਵੱਲ ਆਉਣਾ ਚਾਹੀਦਾ। ਜੇ ਤੁਹਾਡਾ ਬੱਚਾ ਕਬੱਡੀ ਖੇਡਦਾ ਤਾਂ ਉਹਦਾ ਸਾਥ ਦੇਵੇ ਮਾਂ ਬਾਪ, ਉਹ ਬਹੁਤ ਵੱਡਾ ਖਿਡਾਰੀ ਬਣ ਸਕਦਾ ਹੈ। ਉਸ ਤੋਂ ਬਾਅਦ ਸੀਐਮ ਸਾਹਿਬ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ, ਉਹਨਾਂ ਦੇ ਨਾਲ ਪੰਜਾਬੀ ਮਾਂ ਬੋਲੀ ਦੇ ਸੇਵਾਦਾਰ ਹਰਭਜਨ ਮਾਨ ਜੀ, ਉਸ ਤੋਂ ਬਾਬਾ ਬੋਹੜ, ਬਾਬਾ ਗੁਰਦਾਸ ਮਾਨ ਜੀ, ਕੁਲਦੀਪ ਮਾਣਕ, ਲਾਲ ਚੰਦ ਯਮਲਾ ਜੱਟ, ਉਸ ਤੋਂ ਬਾਅਦ ਅਮਰ ਸਿੰਘ ਚਮਕੀਲਾ, ਜੋ ਕਿ ਆਪਾਂ ਦਿਲਜੀਤ ਦੋਸਾਂਝ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਦੁਬਾਰਾ ਅਮਰ ਸਿੰਘ ਚਮਕੀਲੇ ਨੂੰ ਜਿਉਂਦਾ ਕਰ ਦਿੱਤਾ। ਵੀਰੋ, ਕਲਾ ਹੈ ਜਿਹੜੀ ਉਹ ਕਦੇ ਮਰਦੀ ਨਹੀਂ ਹੁੰਦੀ, ਇਨਸਾਨ ਮਰ ਜਾਂਦਾ, ਕਲਾ ਹਮੇਸ਼ਾ ਜਿਉਂਦੀ ਰਹਿੰਦੀ ਹੁੰਦੀ ਹੈ। ਤੇ ਵਾਹਿਗੁਰੂ ਦੀ ਮਿਹਰ ਨਾਲ ਅੱਜ ਅਮਰ ਸਿੰਘ ਚਮਕੀਲਾ ਦੀ ਦੁਬਾਰਾ ਕਲਾ ਚਮਕੀ। ਉਸ ਤੋਂ ਬਾਅਦ ਸਾਡੀ ਸਿੱਖ ਕੌਮ ਦਾ ਜਰਨੈਲ ਜੋ ਕਿ ਦੀਪ ਸਿੱਧੂ, ਤੁਸੀਂ ਯੋਧਾ ਵੇਖ ਰਹੇ ਹੋ ਇੱਥੇ। ਅਸੀਂ ਬਾਅਦ ਦੇ ਵਿੱਚ ਬੜਾ ਉਸ ਨੂੰ ਸਤਲਾਉਂਦੇ, ਜੇ ਪਹਿਲਾਂ ਸਾਥ ਦਈਏ ਤਾਂ ਬਹੁਤ ਚੰਗੀ ਗੱਲ ਹੈ। ਇਸ ਕਰਕੇ ਦੀਪ ਸਿੱਧੂ ਆ ਗਿਆ। ਉਸ ਤੋਂ ਬਾਅਦ ਜਿਹੜੇ ਕੁੱਕੜ ਕਲਗੀਆਂ ਬਣਾਉਂਦੇ ਨੇ ਬੱਚੇ, ਵਾਲ ਇੱਦਾਂ ਦੇ ਬਣਾਉਂਦੇ ਨੇ, ਅੱਜ ਬਹੁਤ ਜ਼ਿਆਦਾ ਟੈਟੂ ਬਣਾਏ ਹੋਏ ਨੇ ਮਹਿੰਗੇ ਮਹਿੰਗੇ ਨੌਜਵਾਨਾਂ ਦੇ, ਪਰ ਇੱਦਾਂ ਨਾ ਬਣਾਓ ਵੀਰੋ। ਗੁਰੂ ਸਾਹਿਬ ਨੇ ਜੋ ਤੁਹਾਨੂੰ ਦਿੱਤਾ, ਤੁਸੀਂ ਆਪਾਂ ਨੂੰ ਸੰਭਾਲ ਕੇ ਰੱਖੀਏ। ਸ਼ੁਭਦੀਪ ਦਾ ਕੋਠਾ। ਉਸ ਤੋਂ ਬਾਅਦ ਤੁਸੀਂ ਫਿਰ ਸਫਾਈ ਕਰਦੇ ਹੋ, ਉਸ ਤੋਂ ਚੰਗੀਆਂ ਪੁਸਤਕਾਂ, ਹਰੀਆਂ ਸਬਜ਼ੀਆਂ ਖਾਓ, ਧੀਆਂ ਦਾ ਸਤਿਕਾਰ ਕਰੋ, ਧੀਆਂ ਨੂੰ ਕੁੱਖਾਂ 'ਚ ਨਾ ਮਾਰੋ। ਤੁਹਾਡੇ ਬੱਚਿਆਂ ਨੂੰ ਸਾਰਾ ਕੁਝ ਦੇਖਣ ਨੂੰ ਮਿਲਣਾ। ਉਸ ਤੋਂ ਤੁਹਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਅਸੀਂ ਜੇਲ੍ਹ ਵੀ ਬਣਾਈ ਹੈ। ਇੱਥੇ ਮਾਵਾਂ ਰੋਂਦੀਆਂ ਦਿਖਾਈਆਂ। ਇਹ ਨਸ਼ੇ ਦੇ ਸੈਮੀਨਾਰ ਬੱਚੇ ਕਰ ਰਹੇ ਨੇ। ਆਪਣੇ ਬੱਚਿਆਂ ਦਾ ਤੁਸੀਂ ਆਪ ਖਿਆਲ ਰੱਖੋ, ਸਰਕਾਰਾਂ ਤੋਂ ਨਾ ਝਾਕ ਕਰੋ। ਇਸ ਕਰਕੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ। ਉਸ ਤੋਂ ਬਾਅਦ ਤੁਹਾਡਾ ਬਲੱਡ ਦਾਨ ਕਰੋ, ਉਸ ਤੋਂ ਮਾਇਆ ਗੋਲਕਾਂ ਪਾਉਣ ਦੇ ਲੋੜਵੰਦ ਨੂੰ ਦਾਨ ਕਰੋ। ਉਸ ਤੋਂ ਬਾਅਦ ਤੁਸੀਂ ਵੀਰੋ ਫਤਿਹ ਵੀਰ, ਜੇ ਬੱਚੇ ਤੁਹਾਡੇ ਘਰ ਨੇ 2-2 ਸਾਲ ਦੇ, 3-3 ਸਾਲ ਦੇ, ਉਹਨਾਂ ਦਾ ਖਿਆਲ ਰੱਖਿਆ ਕਰੋ। ਗਰਮੀ ਦੀ ਰੁੱਤ ਆ, ਜਿਵੇਂ ਕਿ ਬੋਰ ਨੰਗਾ, ਟੋਆ ਨੰਗਾ, ਉਹਨੂੰ ਜ਼ਰੂਰ ਢੱਕੋ। ਉਸ ਤੋਂ ਬਾਅਦ 1945 ਦਾ ਜੌਨ ਡੀਅਰ ਕੰਪਨੀ ਦਾ ਟਰੈਕਟਰ। ਉਸ ਤੋਂ ਬਾਅਦ ਮੇਰੀ ਮਾਤਾ ਜੀ ਨੂੰ ਭੇਟ ਕੀਤੇ ਹੋਏ ਡਾਲਰ, ਮੇਰੀ ਮਾਤਾ ਸੁਰਜੀਤ ਕੌਰ ਤੇ ਮੇਰੀ ਦਾਦੀ ਨਿਹਾਲ ਕੌਰ ਇਸ ਕਲਾ ਕੇਂਦਰ ਦੇ ਵਿੱਚ ਹਾਜ਼ਰ ਨੇ। ਇਹ ਜਿਹੜਾ ਤੁਸੀਂ ਰਾਵਣ ਹਾਦਸਾ ਵੇਖ ਲਓ, 2019 ਦੇ ਵਿੱਚ ਅੰਮ੍ਰਿਤਸਰ 'ਚ ਹੋਇਆ ਸੀਗਾ, ਉਦੋਂ ਅਸੀਂ ਰਾਵਣ ਬਣਾਇਆ। ਰਾਵਣ ਤੁਹਾਡੇ ਅੰਦਰ ਬੈਠਾ, ਉਸ ਰਾਵਣ ਨੂੰ ਮਾਰੋ। ਉਸ ਤੋਂ ਬਾਅਦ ਕੰਨਾਂ ਵਿੱਚ ਲੱਗੇ ਰਹੇ ਹੈੱਡਫੋਨ ਨੇ ਸੁਣੀਆਂ ਮੌਤ ਦੀਆਂ ਆਵਾਜ਼ਾਂ। ਤੁਸੀਂ ਕਿੰਨਾ ਸੋਹਣਾ ਨੌਜਵਾਨ ਸੀ, ਟ੍ਰੇਨ ਦੀ ਪਟੜੀ ਤੇ ਆਪਣੀ ਜਾਨ ਗਵਾ ਲਈ। ਆਪਣੇ ਬੱਚਿਆਂ ਨੂੰ ਹੈੱਡਫੋਨ ਨਾ ਲਾਉਣ ਦਿਓ। ਇਹ ਤੁਸੀਂ ਵੇਖ ਰਹੇ ਹੋ, ਅੱਜ ਕਿਸਮਤ ਬੰਦ ਪਈ ਹੈ ਲੱਖਾਂ ਉਮੀਦਵਾਰਾਂ ਦੀ। ਤੁਸੀਂ ਵੇਖ ਰਹੇ ਹੋ ਵੋਟ ਪਾ ਰਿਹਾ।
ਸਾਨੂੰ ਵੋਟਾਂ ਫੇਰ ਪਾਉਣੀਆਂ ਪੈਂਦੀਆਂ, ਸਾਨੂੰ ਇੱਕ ਲੀਡਰ ਫੇਰ ਚੁਣਨਾ ਪੈਂਦਾ, ਪਰ ਸਾਨੂੰ ਪਤਾ ਲੱਗਦਾ ਅੱਜ ਅਸੀਂ ਬੜੀਆਂ ਉਮੀਦਾਂ ਨਾਲ ਚੁਣੇ ਨੇ ਐਮਪੀ, ਪਰ ਵੇਖਾਂਗੇ ਅੱਗੇ ਕੀ ਕਰਨਗੇ। ਪਹਿਲਾਂ ਵਾਲਾ ਹੀ ਫੇਰ ਉਹੀ ਹਾਲ ਰਹਿਣਾ ਸਾਡੇ ਦੇਸ਼ ਦਾ। ਉਸ ਤੋਂ ਅਵਾਰਾ ਪਸ਼ੂ ਨੂੰ ਸਿੰਗਾਂ 'ਤੇ ਚੱਕ ਲਿਆ, ਵੀਡੀਓ ਬਣਾ ਰਿਹਾ। ਇੱਦਾਂ ਦੀਆਂ ਵੀਡੀਓ ਨਾ ਬਣਾਇਆ ਕਰੋ, ਬੰਦੇ ਦੀ ਜਾਨ ਬਚਾਇਆ ਕਰੋ। ਉਸ ਤੋਂ ਕਿਸਾਨ, ਐਤਕੀਂ ਕਿਸਾਨਾਂ ਨੇ ਬੜਾ ਗੁੱਸਾ ਦਿਖਾਇਆ, ਲੀਡਰਾਂ ਨੂੰ ਪਤਾ ਲੱਗਿਆ ਕਿ ਕਿਸਾਨ ਪੰਜਾਬ ਦਾ, ਪੂਰਾ ਪੰਜਾਬ ਜਾਗ ਚੁੱਕਿਆ ਹੈ। ਇਹਨਾਂ ਕਿਸਾਨਾਂ ਦਾ ਵੱਧ ਤੋਂ ਵੱਧ ਸਾਥ ਦੇਈਏ। ਉਸ ਤੋਂ ਸਾਡੇ ਦੇਸ਼ ਦੇ ਰਾਖੇ ਫੌਜੀ ਨੌਜਵਾਨਾਂ ਦਾ ਜਿੰਨਾ ਹੋ ਸਕਦਾ ਸਾਥ ਦੇਈਏ। ਉਸ ਤੋਂ ਬਾਅਦ ਬੇਟੀ, ਇਹ ਧੀਆਂ welcome ਕਰਦੀਆਂ, ਧੀਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੋ। ਇਹ ਪੁਰਾਤਨ ਸਮਾਨ, ਇਹ ਸੀ ਅੱਜ ਦਾ ਸਮਾਜ ਪੰਜਾਬ, ਹੁਣ ਮੈਂ ਤੁਹਾਨੂੰ ਪੁਰਾਣਾ ਪੰਜਾਬ ਵੱਲ ਲੈ ਕੇ ਚੱਲਿਆ। ਇਹ ਝੋਲੇ ਸਾਡੀਆਂ ਮੇਰੀ ਮਾਤਾ ਸੁਰਜੀਤ ਕੌਰ ਦੇ ਬਣਾਏ ਹੋਏ ਨੇ, ਯਾਦਾਂ ਨੇ ਉਹਨਾਂ ਦੀਆਂ, ਹਮੇਸ਼ਾ ਸੰਭਾਲ ਕੇ ਰੱਖੋ। ਤੁਸੀਂ ਵੀ ਤੁਹਾਡੇ ਬਜ਼ੁਰਗਾਂ ਦੇ ਅਲਾਟਨਾਂ ਪਈਆਂ ਨੇ ਘਰ 'ਚ, ਸੰਭਾਲੋ। ਉਸ ਦੇ ਕਾਇਦੇ ਪੁਰਾਣੀਆਂ ਵਿਰਸੇ ਦੀਆਂ ਚੀਜ਼ਾਂ ਨੇ, ਇਹਨਾਂ ਨੂੰ ਕਦੇ ਕੂੜਾ ਕਬਾੜ ਸਮਝ ਕੇ ਨਾ ਸੁੱਟੋ। ਬਹੁਤ ਸਾਰੇ ਵੀਰਾਂ ਦੇ ਨੇ ਅੱਤ ਦੀ ਗਰਮੀ ਦੇ ਵਿੱਚ ਧੁੱਪੇ ਪਏ ਹੁੰਦੇ ਆ, ਕੋਠਿਆਂ 'ਤੇ ਰੱਖੇ, ਉਹਨਾਂ ਨੂੰ ਥੱਲੇ ਲਾਹ ਕੇ ਉਹਨਾਂ ਦਾ ਸਤਿਕਾਰ ਕਰੋ। ਹੁਣ ਅਸੀਂ ਤੁਹਾਨੂੰ ਓਰੀਜਨਲ ਵੀ ਦਿਖਾਉਂਦੇ ਹਾਂ, ਪੁਰਾਣਾ ਜਿਹੜਾ ਸਾਡੇ ਕੋਲ ਹੈਗਾ। ਜਿਵੇਂ ਇਹ ਬਰਤਨ ਆ ਗਏ, 70 ਸਾਲ ਪੁਰਾਣੇ ਤੁਸੀਂ ਤੌੜੇ ਵੇਖ ਰਹੇ ਹੋ, ਉਸ ਤੋਂ 80 ਸਾਲ ਪੁਰਾਣਾ ਇਹ ਗੋਲਾ ਤੁਸੀਂ ਵੇਖ ਰਹੇ ਹੋ, ਕੁੱਚ ਵੇਖ ਰਹੇ ਹੋ, ਸਾਰੇ ਤੁਹਾਡੇ ਘਰੇ ਨੇ। ਇਸ ਤੋਂ ਜ਼ਿਆਦਾ ਸੋਹਣੇ ਨੇ ਤੁਹਾਡੇ ਵਾਲੇ ਜਿਹੜੇ ਹੈਗੇ ਨੇ, ਪਰ ਉਹਨਾਂ ਨੂੰ ਸੰਭਾਲਣ ਦੀ ਲੋੜ ਆ। ਤੁਸੀਂ ਵੇਖ ਰਹੇ ਹੋ ਜਿਵੇਂ ਸਾਡੇ ਬਜ਼ੁਰਗ ਖੱਦਰ ਬੁਣਦੇ ਸੀਗੇ, ਰਾਸ਼ਾ ਤਾਣੀ ਵਾਲਾ, ਉਸ ਪੱਖੀਆਂ ਇਸ ਤਰ੍ਹਾਂ ਸਾਡੀਆਂ ਮਾਵਾਂ ਬਣਾਉਂਦੀਆਂ, ਫਿਰਕੀਆਂ ਆ ਗਈਆਂ, ਮਕਸੂਦ ਆ ਗਿਆ। ਉਸ ਤੋਂ ਬਾਅਦ ਇਹ ਦੁੱਧ ਰੱਖਣ ਵਾਲੇ ਮਧਾਣੀਆਂ, ਉਸ ਤੋਂ ਬਾਅਦ ਝੋਲਾ ਮੇਰੀ ਮਾਤਾ ਜੀ ਦਾ ਬਣਾਇਆ। ਉਸ ਤੋਂ ਬਾਅਦ ਇਹ ਕਨਾਲੀ ਜਿਹਦੇ ਵਿੱਚ ਮੈਨੂੰ ਬਚਪਨ 'ਚ ਮੇਰੀ ਮਾਂ ਨਵ੍ਹਾਇਆ ਕਰਦੀ ਸੀ, ਉਹ ਕਨਾਲੀ ਹੈ। ਤੁਸੀਂ ਵੀ ਆਪਣੇ ਯਾਦਾਂ ਨੂੰ ਸੰਭਾਲ ਕੇ ਰੱਖੋ। ਇਹ ਸ਼ੁਭਦੀਪ ਯੋਧਾ ਖੜ੍ਹਾ। ਉਸ ਤੋਂ ਬਾਅਦ ਮੈਂ ਤੁਹਾਨੂੰ ਪੰਛੀ ਦਿਖਾਵਾਂ। ਜਿਵੇਂ ਤੁਸੀਂ ਵੇਖ ਰਹੇ ਹੋ ਅੱਤ ਦੀ ਗਰਮੀ ਹੈ, ਪੰਛੀ ਬੜੇ ਤੜਫਦੇ ਨੇ। ਪੰਛੀਆਂ ਨੂੰ ਤੁਸੀਂ ਪਾਣੀ ਧਰਿਆ ਕਰੋ, ਚੋਗਾ ਪਾਇਆ ਕਰੋ, ਵੱਧ ਤੋਂ ਵੱਧ ਰੁੱਖਾਂ ਦੇ ਵਿੱਚ ਪਾਣੀ ਪਾਇਆ ਜਾਇਆ ਕਰੋ, ਤਾਂ ਕਿ ਹੁਣ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ, ਜਿੰਨਾ ਹੋ ਸਕਦਾ ਜਿਹੜੇ ਆਲੇ ਦੁਆਲੇ ਤੁਹਾਡੇ ਰੁੱਖ ਨੇ ਜਾਂ ਫੁੱਲਾਂ ਦੇ ਬੂਟੇ ਨੇ ਘਰ ਦੇ ਵਿੱਚ, ਉਹਨਾਂ ਨੂੰ ਜਿੰਨਾ ਹੋ ਸਕਦਾ ਸੰਭਾਲੋ, ਪੰਛੀਆਂ ਦੀ ਕੇਅਰ ਕਰੋ, ਪਾਣੀ ਧਰੋ ਵੱਧ ਤੋਂ ਵੱਧ ਵੀਰ ਪੰਛੀਆਂ ਨੂੰ। ਇਹ ਕਲਾ ਕੇਂਦਰ ਜਿਹੜਾ ਹੈਗਾ ਤੁਸੀਂ ਵੇਖ ਰਹੇ ਹੋ ਬਠਿੰਡਾ ਮਾਨਸਾ ਰੋਡ ਦੇ ਉੱਪਰ ਬਣਿਆ ਹੋਇਆ। ਇੱਧਰ ਮਾਨਸਾ ਰਹਿ ਗਿਆ, ਉੱਧਰ ਬਠਿੰਡਾ ਰਹਿ ਗਿਆ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਦਾਸ ਸੀਮੈਂਟ ਦੀਆਂ ਫੱਟੀਆਂ ਵੀ ਤਿਆਰ ਕਰਦਾ, ਹਰ ਸਾਈਜ਼ ਦੇ ਤੁਹਾਨੂੰ ਇੱਥੋਂ ਨੱਕੇ ਵੀ ਮਿਲਣਗੇ। ਜਿਹੜੇ ਨੱਕੇ ਨੇ ਇਹ ਕਿਸਾਨ ਵੀਰ ਖੇਤਾਂ 'ਚ ਲਾ ਸਕਦੇ ਨੇ। ਨੱਕੇ ਵੱਧ ਤੋਂ ਵੱਧ ਸਾਥੋਂ ਖਰੀਦ ਕੇ ਆਪਾਂ ਇਸ ਕਲਾ ਕੇਂਦਰ ਨੂੰ ਸੁੰਦਰ ਬਣਾਉਣ ਦੇ ਵਿੱਚ ਯੋਗਦਾਨ ਪਾਈਏ, ਐਨਕ ਨੱਕਾ ਲਾਈਏ, ਪਾਣੀ ਬਚਾਈਏ। ਜੋ ਕਿ ਮੈਂ ਸਾਡੇ ਵੀਰਾਂ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ ਕਰਦਾ, ਦੋਨੋਂ ਵੀਰਾਂ ਦਾ। ਹਾਂਜੀ ਵੀਰ ਜੀ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਬਾਈ ਜੀ।
ਵਾਹ ਜੀ। ਹਾਂਜੀ ਗਿਆਨੀ ਜੀ।
ਬਹੁਤ ਵਧੀਆ ਲੱਗਿਆ ਭਾਈ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ।
ਵਾਹ ਜੀ।
ਮਨ ਨੂੰ ਬੜੀ ਖੁਸ਼ੀ ਹੋਈ।
ਵਾਹ ਜੀ।
ਵਾਹਿਗੁਰੂ ਕਿਰਪਾ ਕਰੇ।
ਵਾਹ ਜੀ।
ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਵਾਹ ਜੀ।
ਕਿਉਂਕਿ ਇਸ ਤਰ੍ਹਾਂ ਪੰਜਾਬੀ ਪੁਰਾਤਨ ਸੱਭਿਆਚਾਰ ਦਾ ਦਰਦ ਜਿਹੜਾ ਤੁਹਾਡੇ ਹਿਰਦੇ ਦੇ ਵਿੱਚ ਹੈ, ਇਹ ਵਿਰਲੇ ਵਿਰਲੇ ਸੱਜਣਾਂ ਦੇ ਹਿੱਸੇ ਆਉਂਦਾ ਹੈ। ਇਸ ਕਲਾ ਲਈ ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ।
ਵਾਹ ਜੀ। ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਦਾਸ ਕੋਲੇ ਬਹੁਤ ਸੋਹਣੇ ਟਰੈਕਟਰ ਵੀ ਆ, ਜਿਹੜੇ ਤੁਸੀਂ ਟਰੈਕਟਰ ਬੱਚਿਆਂ ਲਈ ਖਿਡੌਣੇ ਲੈਂਦੇ ਹੋ ਖਾਲਸਾ ਜੀ, ਉਹੀ ਖਿਡੌਣੇ ਇਹ ਆ।
ਅੱਛਾ ਜੀ, ਇਹਨਾਂ ਦੀ ਕੋਈ ਵੱਖਰੀ ਤੁਸੀਂ ਇਹ ਚੀਜ਼ ਬਾਰੇ, ਟਰੈਕਟਰਾਂ ਬਾਰੇ ਕੋਈ
ਮੈਂ ਕਹਿੰਦਾ ਜੀ, ਜਿੰਨਾ ਇਹ ਟਰੈਕਟਰ ਸਪੈਸ਼ਲ ਆ, ਓਨਾ ਕੋਈ ਮੈਂ ਟਰੈਕਟਰ ਨਹੀਂ ਵੇਖਿਆ ਚਾਈਨਾ ਵਾਲਾ।
ਜੀ।
ਇਹ ਟਰੈਕਟਰ ਦੇ ਵਿੱਚ ਗੁਣ ਕੀ ਆ ਖਾਲਸਾ ਜੀ? ਪਹਿਲਾਂ ਤਾਂ ਇਹਦੇ ਸਪੈਂਡਲਾਂ ਤੋਂ ਮੁੜਦਾ, ਤੁਸੀਂ ਵੇਖੋ।
ਅੱਛਾ ਜੀ।
ਉਸ ਤੋਂ ਬਾਅਦ ਇਹਦੀ ਚਲਾਈ ਵੇਖੋ।
ਜੀ।
ਜਿੰਨੀ ਵੀ ਕਹਿ ਲਈਏ। ਉਸ ਤੋਂ ਬਾਅਦ ਤੁਹਾਡਾ ਆਹ ਟਾਇਰ ਬੱਚੇ ਨੇ ਤੋੜ ਦਿੱਤਾ ਕੱਲਾ, ਇਹਦੇ ਪਿੰਨ ਪਾਈ ਹੋਈ ਹੈ।
ਅੱਛਾ।
ਕੱਲਾ ਟਾਇਰ ਕੱਢੋ, ਬਦਲੋ, ਇੱਧਰ ਵੀ ਪਿੰਨ ਪਾਈ ਹੋਈ ਹੈ।
ਠੀਕ ਹੈ।
ਉਸ ਤੋਂ ਬਾਅਦ ਵੀ ਇੰਨੀ ਕੁਆਲਿਟੀ ਇਹਦੇ ਉੱਤੇ ਮੈਂ ਬਹਿਣਾ।
ਕਿਆ ਬਾਤ ਹੈ!
70-80 ਕਿਲੋ ਭਾਰ ਤੱਕ ਇਹ ਟਰੈਕਟਰ ਗੌਲਦਾ ਨਹੀਂ ਹੈਗਾ।
ਜੀ।
ਥੱਲੇ ਇਹਦੀ ਕੁਆਲਿਟੀ ਦੇਖੋ ਤੁਸੀਂ, ਬਣਾਇਆ ਬੰਦੇ ਇਹ ਤਕਨੀਕ ਨਾਲ ਬਣਿਆ ਹੋਇਆ ਟਰੈਕਟਰ ਹੈ।
ਇਹ ਇਹ ਬੱਚਿਆਂ ਲਈ ਬਹੁਤ ਡਿਮਾਂਡ ਆਉਂਦੀ ਹੋਣੀ ਜੀ।
ਮੈਂ ਕਹਿੰਦਾ ਜੀ ਇਹ ਟਰੈਕਟਰ ਜਿੰਨੇ ਸਾਥੋਂ ਲੈ ਗਏ ਨੇ ਵੀਰ, ਉਹਨਾਂ ਦੇ ਆਂਢੀ ਗੁਆਂਢੀ ਵੀ ਟਰੈਕਟਰ ਨੂੰ ਮੰਗਦੇ। ਅਸੀਂ ਗਰੰਟੀ ਨਾਲ ਇਹ ਟਰੈਕਟਰ ਦਿੰਦੇ ਹਾਂ ਵੀ ਜੇ ਇੱਕ ਸਾਲ ਬੱਚਾ ਇਹਨੂੰ ਹਿਲਾ ਵੀ ਸਕਦਾ ਤੁਸੀਂ ਬੈਠੋ ਭਾਵੇਂ ਤੁਸੀਂ ਬੈਠ ਕੇ ਦੇਖੋ, ਤਾਂ ਵੀ ਕੋਈ ਦਿੱਕਤ ਨਹੀਂ ਹੈਗੀ।
ਜੀ।
ਚੀਜ਼ ਵੇਖੋ ਤੁਸੀਂ।
ਕਿਆ ਬਾਤ!
ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਸਾਡਾ ਨੰਬਰ ਨੋਟ ਕਰੋ 9780347724 ਦੇ ਉੱਤੇ ਤੁਸੀਂ ਕਾਲ ਕਰਕੇ ਤੁਸੀਂ ਇਹ ਟਰੈਕਟਰ ਇੱਕ ਵਾਰੀ ਆਪਣੇ ਬੱਚੇ ਨੂੰ ਜ਼ਰੂਰ ਲੈ ਕੇ ਦਿਓ, ਕਿਉਂਕਿ ਜਿਹੜੀਆਂ ਅਸੀਂ ਖੇਡਾਂ ਲੈਂਦੇ ਹਾਂ ਹਲਕੀਆਂ, ਉਹ ਵਾਰ-ਵਾਰ ਟੁੱਟਦੀਆਂ। ਇਹ ਇੱਕ ਵਾਰੀ ਲਾਉਂਗੇ ਵਾਰ-ਵਾਰ ਟੁੱਟਣਾ ਟਰੈਕਟਰ ਨਹੀਂ। ਬਾਕੀ ਸਾਰੇ ਟਰੈਕਟਰ ਦੇ ਫਾਇਦੇ ਕੀ ਹੈ? ਜਿਵੇਂ ਤੁਹਾਡਾ ਬੱਚਾ ਰੋਟੀ ਖਾ ਲਈ, ਉਸ ਤੋਂ ਬਾਅਦ ਟਰੈਕਟਰ ਨੂੰ ਬੱਚਾ ਚਲਾਊਗਾ, ਸਾਰਾ ਦਿਨ ਟਰੈਕਟਰ ਦੇ ਨਾਲ ਜ਼ੋਰ ਲੱਗੂਗਾ। ਇਹ ਇੱਕ ਐਕਸਰਸਾਈਜ਼ ਵੀ ਹੈ ਨਾ ਨਾਲ।
ਹਾਂ, ਬਿਲਕੁਲ ਜੀ, ਬਿਲਕੁਲ।
ਜਿਹਦੀ ਡਾਕਟਰ ਇਹ ਕਹਿੰਦੇ ਨੇ ਵੀ ਤੁਸੀਂ ਬੱਚੇ ਨੂੰ ਲੈ ਕੇ ਦਿਓ ਚਾਈਨਾ ਟਰੈਕਟਰ। ਜਿਹੜੀਆਂ ਆਪਾਂ ਕਾਰਾਂ ਇਲੈਕਟ੍ਰੋਨਿਕ ਦਿੰਦੇ ਹਾਂ, ਮੇਰੇ ਕੋਲ ਇਲੈਕਟ੍ਰੋਨਿਕ ਵੀ ਹੈਗੀਆਂ ਕਾਰਾਂ, ਪਰ ਉਹਨਾਂ 'ਚ ਉਹ ਐਕਸਰਸਾਈਜ਼ ਨਹੀਂ ਹੁੰਦੀ ਜਿਹੜੀ ਸਾਈਕਲ ਤੇ ਜਾਣਾ ਤੇ ਇੱਕ ਪਾਸੇ ਕਾਰ ਤੇ ਜਾਣਾ, ਫਰਕ ਬਹੁਤ ਹੈ ਹੈਗਾ ਕਿ ਨਹੀਂ ਨਾ?
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਤੁਸੀਂ ਵੱਧ ਤੋਂ ਵੱਧ ਜਦੋਂ ਵੀ ਤੁਸੀਂ ਬਠਿੰਡਾ ਮਾਨਸਾ ਰੋਡ ਲੰਘੋ ਤਾਂ ਰਾਠੀ ਕਲਾ ਕੇਂਦਰ ਇੱਕ ਵਾਰੀ ਜ਼ਰੂਰ ਵੇਖ ਕੇ ਜਾਇਓ, ਤੇ ਨਾਲੇ ਇਹ ਟਰੈਕਟਰ ਵੇਖ ਕੇ ਜਾਇਓ, ਨਾਲੇ ਕੋਈ ਵੀਰ ਕੋਲ ਹਰ ਪ੍ਰਕਾਰ ਦੀਆਂ ਖੇਡਾਂ ਨੇ ਉਹ ਵੇਖ ਕੇ ਜਾਇਓ।
ਬਿਲਕੁਲ, ਦਿਨ ਰਾਤ ਦਾ ਫਰਕ ਹੈ।